ਸੰਗਤ ਜੀ, ਸੰਤ ਸਾਈਂ ਲੋਕ ਬਾਬਾ ਜੀ ਦੀ ਅਪਾਰ ਕਿਰਪਾ ਸਦਕਾ ਇੱਕ ਵਾਰ ਫਿਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸੰਗਤ ਜੀ, ਪੀਰਾਂ, ਫਕੀਰਾਂ, ਸਾਈਆਂ, ਮਸਤਾਂ ਦੀ ਇਸ ਮਹਿਫਿਲ ਵਿੱਚ ਹਾਜ਼ਰੀ ਭਰਦੀ ਹੋਈ ਸੰਗਤ ਜੀ, ਅਸੀਂ ਸਭ ਲਈ ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਸਭ ਤੇ ਆਪਣੀ ਅਪਾਰ ਕਿਰਪਾ ਬਣਾਈ ਰੱਖਣ। ਸਾਰੀ ਸੰਗਤ ਜੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸੰਤ ਸਾਈਂ ਲੋਕ ਬਾਬਾ ਜੀ ਦੀ ਮੂਰਤੀ ਬਾਰੇ। ਕੀ ਤੁਸੀਂ ਜਾਣਦੇ ਹੋ ਕਿ ਬਾਬਾ ਜੀ ਦੀ ਮੂਰਤੀ ਦੀ ਲੰਬਾਈ ਕਿੰਨੀ ਹੋਣੀ ਚਾਹੀਦੀ ਹੈ, ਜਾਂ ਫਿਰ ਆਪਣੀ ਮਰਜ਼ੀ ਮੁਤਾਬਕ ਬਾਬਾ ਜੀ ਦੀ ਮੂਰਤੀ ਦੀ ਲੰਬਾਈ ਜਿੰਨੀ ਮਰਜ਼ੀ ਰੱਖ ਸਕਦੇ ਹੋ? ਕੀ ਬਾਬਾ ਜੀ ਦੀ ਮੂਰਤੀ ਦੀ ਲੰਬਾਈ ਬਾਰੇ ਆਪ ਜੀ ਨੂੰ ਪਹਿਲਾਂ ਪਤਾ ਸੀ ਜਾਂ ਨਹੀਂ? ਸੰਤ ਸਾਈਂ ਲੋਕ ਬਾਬਾ ਜੀ ਦੀ ਮੂਰਤੀ ਤੁਸੀਂ ਅਕਸਰ ਉਹਨਾਂ ਦੇ ਦਰਬਾਰਾਂ ਤੇ ਵੇਖੀ ਹੋਵੇਗੀ। ਬਾਬਾ ਜੀ ਦੀ ਮੂਰਤੀ ਦੀ ਸਹੀ ਲੰਬਾਈ ਕਿੰਨੀ ਹੋਣੀ ਚਾਹੀਦੀ ਹੈ? ਮੂਰਤੀ ਸਥਾਪਨਾ ਕਰਨ ਤੋਂ ਪਹਿਲਾਂ ਸਾਨੂੰ ਕੀ ਕੀ ਕਰਨਾ ਚਾਹੀਦਾ ਹੈ ਤਾਂ ਕਿ ਅੱਗੇ ਜਾ ਕੇ ਸਾਨੂੰ ਕਿਸੇ ਭਾਰੀ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ? ਸੰਗਤ ਜੀ, ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ madhar multimedia ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਅਤੇ ਨਾਲ ਹੀ ਬੈਲ ਆਈਕਨ ਜ਼ਰੂਰ ਦਬਾ ਦੇਣਾ ਤਾਂ ਕਿ ਬਾਬਾ ਜੀ ਨਾਲ ਸੰਬੰਧਿਤ ਹਰ ਵੀਡੀਓ ਆਪ ਜੀ ਤੱਕ ਆਸਾਨੀ ਨਾਲ ਪਹੁੰਚ ਸਕੇ। ਇਹੀ ਵੀਡੀਓ ਜੇਕਰ ਤੁਸੀਂ ਫੇਸਬੁੱਕ ਪੇਜ ਰਾਹੀਂ ਵੇਖ ਰਹੇ ਹੋ ਤਾਂ ਸਾਡੇ ਫੇਸਬੁੱਕ ਪੇਜ madhar multimedia ਨੂੰ ਫੋਲੋ ਜ਼ਰੂਰ ਕਰਨਾ ਜੀ। ਜੇਕਰ ਤੁਹਾਡਾ ਕੋਈ ਖਾਸ ਸਵਾਲ ਹੋਵੇ ਤਾਂ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਅਤੇ ਕਾਲ ਵੀ ਕਰ ਸਕਦੇ ਹੋ। ਸੰਗਤ ਜੀ, ਸੰਤ ਸਾਈਂ ਲੋਕ ਬਾਬਾ ਜੀ ਦੀ ਮੂਰਤੀ ਬਾਰੇ ਜੇਕਰ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਬਾਬਾ ਜੀ ਦੀ ਮੂਰਤੀ ਸਾਨੂੰ ਕਿਸੇ ਖਾਸ ਕਾਰੀਗਰ ਤੋਂ ਬਣਵਾਉਣੀ ਚਾਹੀਦੀ ਹੈ। ਬਾਬਾ ਜੀ ਦੀ ਮੂਰਤੀ ਜਦੋਂ ਵੀ ਬਣਵਾਉਣੀ ਹੋਵੇ, ਸੰਗਮਰਮਰ ਦੀ ਹੀ ਬਣਾਉਣੀ ਚਾਹੀਦੀ ਹੈ। ਇਹ ਥੋੜ੍ਹੀ ਮਹਿੰਗੀ ਜ਼ਰੂਰ ਬਣਦੀ ਹੈ, ਪਰ ਜਿੱਥੇ ਸ਼ਰਧਾ ਭਾਵਨਾ ਦੀ ਗੱਲ ਆ ਜਾਂਦੀ ਹੈ, ਉੱਥੇ ਫਿਰ ਮਹਿੰਗਾ ਕੀ ਤੇ ਸਸਤਾ ਕੀ। ਸੰਗਤ ਜੀ, ਇੱਥੇ ਇਹ ਵੀ ਸਪਸ਼ਟ ਕਰਦੇ ਹਾਂ ਕਿ ਜੇਕਰ ਤੁਸੀਂ ਮੂਰਤੀ ਬਣਵਾਉਣ ਵਿੱਚ ਅਸਮਰੱਥ ਹੋ ਤਾਂ ਬਾਬਾ ਜੀ ਦੀ ਫੋਟੋ ਵੀ ਦਰਬਾਰ ਤੇ ਰੱਖ ਸਕਦੇ ਹੋ, ਕਿਉਂਕਿ ਬਾਬਾ ਜੀ ਨੇ ਸਿਰਫ ਤੁਹਾਡੀ ਸ਼ਰਧਾ ਭਾਵਨਾ ਵੇਖਣੀ ਹੈ। ਬਾਕੀ ਆਪਾਂ ਜੇਕਰ ਕੁਝ ਬਾਬਾ ਜੀ ਪ੍ਰਤੀ ਸ਼ਰਧਾ ਵਧਾ ਕੇ ਬਾਬਾ ਜੀ ਦੇ ਦਰਬਾਰ ਤੇ ਕੁਝ ਵਧੀਆ ਕਰਦੇ ਹਾਂ ਤਾਂ ਉਸ ਦਾ ਸਾਨੂੰ ਕੁਝ ਨਾ ਕੁਝ ਲਾਹਾ ਹੀ ਮਿਲਦਾ ਹੈ।
ਖੈਰ, ਗੱਲ ਕਰਦੇ ਸੀ ਕਿ ਬਾਬਾ ਜੀ ਦੀ ਮੂਰਤੀ ਦੀ ਲੰਬਾਈ ਬਾਰੇ। ਸੰਤ ਸਾਈਂ ਲੋਕ ਬਾਬਾ ਜੀ ਦੀ ਮੂਰਤੀ ਜਦੋਂ ਵੀ ਤੁਸੀਂ ਬਣਵਾਉਣੀ ਹੋਵੇ ਤਾਂ ਉਸ ਦੀ ਲੰਬਾਈ ਹੱਥਾਂ ਦੇ 12 ਮੱਚੇ ਤੋਂ ਘੱਟ ਜਾਂ ਵੱਧ ਨਹੀਂ ਹੋਣੀ ਚਾਹੀਦੀ। ਬਾਬਾ ਜੀ ਦੀ ਮੂਰਤੀ ਦੀ ਲੰਬਾਈ ਹੱਥਾਂ ਦੇ 12 ਮੱਚੇ ਹੀ ਪੂਰੀ ਹੋਣੀ ਚਾਹੀਦੀ ਹੈ। ਹੁਣ ਤੁਸੀਂ ਇਹ ਵੀ ਸੋਚੋਗੇ ਕਿ ਹਰ ਇਨਸਾਨ ਦੇ ਹੱਥਾਂ ਦੇ ਮੱਚੇ ਦੀ ਲੰਬਾਈ ਤਾਂ ਇੱਕੋ ਜਿਹੀ ਨਹੀਂ ਹੁੰਦੀ, ਫਿਰ ਕਿਸ ਤਰ੍ਹਾਂ ਪਤਾ ਲੱਗੂਗਾ ਕਿ ਸਹੀ ਲੰਬਾਈ ਕੀ ਹੈ? ਸੰਗਤ ਜੀ, ਜ਼ਿਆਦਾਤਰ ਤਾਂ ਸੰਗਤ ਜੀ ਕਿਸੇ ਇੱਕ ਸੇਵਾਦਾਰ ਦੇ ਹੱਥਾਂ ਦੇ ਮੱਚੇ ਦੀ ਲੰਬਾਈ ਕਾਰੀਗਰ ਨੂੰ ਦੇ ਦਿੰਦੇ ਹਨ, ਪਰ madhar multimedia ਦੁਆਰਾ ਅਸੀਂ ਦੱਸਣਾ ਚਾਹਾਂਗੇ ਕਿ ਜਦੋਂ ਵੀ ਬਾਬਾ ਜੀ ਦੀ ਮੂਰਤੀ ਬਣਵਾਉਣੀ ਹੋਵੇ ਤਾਂ ਜੋ ਕਾਰੀਗਰ ਮੂਰਤੀ ਬਣਾ ਰਿਹਾ ਹੈ ਉਸ ਨੂੰ ਹੀ ਇਹ ਜ਼ਿੰਮੇਵਾਰੀ ਦੇ ਦਿਓ ਕਿ ਤੁਸੀਂ ਆਪਣੇ ਹੱਥਾਂ ਦੇ 12 ਮੱਚਿਆਂ ਦੀ ਲੰਬਾਈ ਮੁਤਾਬਕ ਸੰਤ ਸਾਈਂ ਲੋਕ ਬਾਬਾ ਜੀ ਦੀ ਮੂਰਤੀ ਤਿਆਰ ਕਰ ਦਿਓ। ਫਿਰ ਜਦੋਂ ਮੂਰਤੀ ਤਿਆਰ ਹੋ ਜਾਵੇ ਤਾਂ ਕਾਰੀਗਰ ਦੇ ਹੱਥਾਂ ਦੇ 12 ਮੱਚੇ ਮਿਣ ਲਵੋ। ਸਾਡੇ ਕਹਿਣ ਤੋਂ ਭਾਵ ਇਹ ਹੈ ਕਿ ਬਾਬਾ ਜੀ ਦੀ ਮੂਰਤੀ ਦੀ ਲੰਬਾਈ ਹੱਥਾਂ ਦੇ 12 ਮੱਚੇ ਹੀ ਹੋਣੀ ਚਾਹੀਦੀ ਹੈ। ਹੁਣ ਤੁਸੀਂ ਇਹ ਵੀ ਜਾਣਨਾ ਚਾਹੋਗੇ ਕਿ ਮੱਚੇ ਮਿਣਨੇ ਕਿਵੇਂ ਹੈ। ਤੁਸੀਂ ਇੱਕ ਬੱਚਿਆਂ ਦੀ ਖੇਡ ਵੇਖੀ ਹੋਵੇਗੀ, ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੁੱਕ ਲੈ ਦੂਜੀ ਤਿਆਰ। ਜਿਵੇਂ ਇਵੇਂ ਹੀ ਇੱਕ ਮੱਚਾ ਹੱਥ ਦਾ ਮਿਣੋ ਤੇ ਉਸ ਤੇ ਦੂਸਰਾ ਹੱਥ ਰੱਖੋ, ਫਿਰ ਪਹਿਲਾਂ ਥੱਲਿਓਂ ਚੁੱਕੋ, ਫਿਰ ਦੂਸਰੇ ਮੱਚੇ ਤੇ ਉੱਪਰ ਰੱਖੋ। ਇਸੇ ਤਰ੍ਹਾਂ ਹੀ ਬਾਬਾ ਜੀ ਦੀ ਮੂਰਤੀ ਦੀ ਲੰਬਾਈ ਪੂਰੇ 12 ਮੱਚੇ ਹੀ ਕਰ ਲੈਣੇ ਚਾਹੀਦੇ ਹਨ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਇਹੀ ਰਾਏ ਆਪ ਜੀ ਨਾਲ ਸਾਂਝੀ ਕਰਨੀ ਸੀ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਬਹੁਤ ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ। ਜੈਕਾਰਾ ਸੰਤ ਸਾਈਂ ਲੋਕ ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ।